ਅੱਜ ਜੋ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਪੂਰੇ ਪੰਜਾਬ ਵਿੱਚ ਹਰ ਪਿੰਡ, ਹਰ ਸ਼ਹਿਰ ਦੇ ਵਾਰਡ ਵਿੱਚ ਚਲਾਈਆਂ ਜਾ ਰਹੀਆਂ ਨੇ, ਅੱਜ ਉਸੇ ਤਹਿਤ ਬੇਗੋਵਾਲ ਦੀਆਂ ਕੁਝ ਵਾਰਡਾਂ ਅੱਜ ਮੀਖੋਵਾਲ ਦੇ ਗੁਰਦੁਆਰੇ ਦੇ ਪਾਰਕ ਵਿੱਚ ਲੰਗਰ ਹਾਲ ਵਿਖੇ ਉਸੇ ਮੀਟਿੰਗ ਨੂੰ ਅੱਗੇ ਤੋਰਦਿਆਂ ਹੋਇਆਂ ਯੁੱਧ ਨਸ਼ਿਆਂ ਵਿਰੁੱਧ ਸਾਡੇ ਸਰਦਾਰਯੋਗ ਸਤਿਕਾਰਯੋਗ ਨਗਰ ਪੰਚਾਇਤ ਬੇਗੋਵਾਲ ਦੇ ਪ੍ਰਧਾਨ ਮੈਡਮ ਦਲਜੀਤ ਕੌਰ ਜੀ, ਸਾਡੇ ਹਲਕਾ ਸੰਗਠਨ ਇੰਚਾਰਜ ਰਿਸ਼ਪਾਲ ਸ਼ਰਮਾ ਜੀ, ਜਥੇਦਾਰ ਜੀਤ ਸਿੰਘ ਜੀ ਰਾਮਗੜ੍ਹ ਅਤੇ ਐਸਐਚਓ ਬੇਗੋਵਾਲ ਸਰਦਾਰ ਹਰਜਿੰਦਰ ਸਿੰਘ ਜੀ ਤੇ ਹੋਰ ਪਤਵੰਤੇ ਸੱਜਣ, ਸਾਰੇ ਹੀ ਕੌਂਸਲਰ ਸਾਹਿਬਾਨ, ਸਾਰਿਆਂ ਦੇ ਸਹਿਯੋਗ ਨਾਲ ਅੱਜ ਦਾ ਇਹ ਜਿਹੜਾ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਹੈ, ਉਹਦਾ ਆਗਾਜ਼ ਕੀਤਾ ਗਿਆ।
ਜਿਹੜਾ ਲੋਕਾਂ ਵੱਲੋਂ ਕਿਸ ਤਰ੍ਹਾਂ ਦਾ ਸਹਿਯੋਗ ਮਿਲ ਰਿਹਾ ਹੈ ਨੌਜਵਾਨਾਂ ਦੇ ਚੰਗੇ ਭਵਿੱਖ ਲਈ ਮਿਸ਼ਨ ਚਲਾਇਆ ਜਿਹੜਾ?
ਦੇਖੋ, ਜਿਹੜਾ ਲੋਕਾਂ ਵੱਲੋਂ ਭਰਵਾਂ ਹੁੰਗਾਰਾ ਮਿਲ ਰਿਹਾ ਹੈ, ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਚੱਲੀ ਹੋਈ ਹੈ, ਲੋਕ ਬਹੁਤ ਖੁਸ਼ ਨੇ ਇਸ ਮੁਹਿੰਮ ਦੇ ਤਹਿਤ। ਜਿਹੜਾ ਅੱਜ ਸਰਕਾਰ ਨੇ ਅੱਜ ਸ਼ੁਰੂ ਕੀਤਾ ਹੈ, ਇਸ ਸਮੇਂ ਸ਼ੁਰੂ ਕੀਤਾ ਹੈ, ਇਹ ਅੱਜ ਤੋਂ 15 ਸਾਲ ਪਹਿਲਾਂ ਉਸ ਸਮੇਂ ਦੀਆਂ ਸਰਕਾਰਾਂ ਨੂੰ ਕਰਨਾ ਚਾਹੀਦਾ ਸੀ, ਜਿਨ੍ਹਾਂ ਨੇ ਨਸ਼ਾ ਘਰ ਘਰ ਵਾੜਿਆ। ਅਸੀਂ ਉਹ ਨਸ਼ਾ ਘਰੋਂ ਖਤਮ ਕਰਨ ਜਾ ਰਹੇ ਹਾਂ।
ਹਾਂਜੀ, ਜਿਹੜੀ ਅੱਜ ਦੀ ਮੀਟਿੰਗ ਸੀ, ਮੀਟਿੰਗ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਮਿਸ਼ਨ ਦਾ?
ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਕੇਜਰੀਵਾਲ ਸਾਹਿਬ, ਸੀਐਮ ਭਗਵੰਤ ਸਿੰਘ ਮਾਨ ਜੀ ਦਾ ਇਹ ਜਿਹੜਾ ਉਪਰਾਲਾ ਹੈ ਨਾ, ਬਹੁਤ ਹੀ ਸ਼ਲਾਘਾਯੋਗ ਹੈ। ਔਰ ਪੰਜਾਬ ਦੇ ਵਿੱਚ ਮੈਂ ਅੱਜ ਸੁਣਦਾ ਸੀ ਪਿਆ ਕਿ ਹੁਣ ਨਸ਼ਾ ਖਾਣ ਨੂੰ ਜਿਹੜੇ ਖਾਂਦੇ ਆ, ਉਹਨਾਂ ਨੂੰ ਮਿਲਦਾ ਨਹੀਂ ਪਿਆ। ਸੋ ਇਹ ਭਰਵਾਂ ਹੁੰਗਾਰਾ ਪੰਜਾਬ ਦੇ ਵਿੱਚ ਮਿਲ ਰਿਹਾ ਹੈ ਔਰ ਅਸੀਂ ਸਾਰੇ ਧੰਨਵਾਦ ਕਰਦੇ ਹਾਂ ਕੇਜਰੀਵਾਲ ਸਾਹਿਬ ਔਰ ਸੀਐਮ ਸਾਹਿਬ ਦਾ, ਜਿਹੜਾ ਉਹਨਾਂ ਨੇ ਇਹ ਕੰਮ ਛੇੜ ਕੇ ਲੋਕਾਂ ਦੇ ਬੱਚੇ ਜਿਹੜੇ ਨੇ ਮਰਨ ਤੋਂ ਬਚਾ ਲਏ ਨੇ। ਸੋ ਇਹਨਾਂ ਸਾਰਿਆਂ ਦਾ, ਪੰਜਾਬ ਸਰਕਾਰ ਦਾ, ਸਾਰੇ ਪੰਜਾਬ ਵੱਲੋਂ ਬਹੁਤ ਬਹੁਤ ਧੰਨਵਾਦ ਹੈ।